ਲਓ ਜੀ, ਹੁਣ ਪੰਜਾਬ ਪੁਲਿਸ ਵੱਲੋਂ ਵੱਡੇ ਫੌਜੀ ਅਫਸਰ ਕਰਨਲ ਨੂੰ ਕੁੱਟਣ ਦੇ ਮਾਮਲੇ ਦੇ ਵਿੱਚ ਨਵਾਂ ਮੋੜ ਆ ਗਿਆ ਤੇ ਕਈ ਸਾਰੇ ਨਵੇਂ ਸਵਾਲ ਚੁਫੇਰਿਓਂ ਉੱਠ ਖੜੇ ਹੋਏ ਨੇ, ਜਿਨ੍ਹਾਂ ਦਾ ਜਵਾਬ ਕੀ ਪੁਲਿਸ ਦੇ ਸਕੇਗੀ? ਪਹਿਲਾ ਸਵਾਲ ਇਹ ਉੱਠ ਰਿਹਾ ਕਿ ਜਦੋਂ ਪੁਲਿਸ ਵਾਲਿਆਂ ਦੁਆਰਾ ਉਸ ਫੌਜੀ ਅਫਸਰ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਤਾਂ ਉਸ ਤੋਂ ਬਾਅਦ ਪੁਲਿਸ ਵਾਲਿਆਂ ਦੇ ਉੱਪਰ ਪੁਲਿਸ ਕੋਈ ਐਕਸ਼ਨ ਲੈਣ ਨੂੰ ਤਿਆਰ ਨਹੀਂ ਸੀ। ਇਹਦਾ ਸਬੂਤ ਇਹ ਹੈ ਕਿ ਜਿਹੜੀ ਐਫ ਆਈ ਆਰ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਦਰਜ ਕੀਤੀ ਗਈ, ਜਿਹੜਾ ਪਰਚਾ ਦਰਜ ਕੀਤਾ ਗਿਆ, ਸਭ ਤੋਂ ਵੱਡਾ ਸਵਾਲ ਇਹ ਉੱਠ ਰਿਹਾ ਕਿ ਉਹਦੇ ਵਿੱਚ ਪੁਲਿਸ ਵਾਲਿਆਂ ਦੇ ਨਾਮ ਕਿਉਂ ਨਹੀਂ ਲਿਖੇ ਗਏ? ਅਣਪਛਾਤੇ ਪੁਲਿਸ ਵਾਲਿਆਂ ਦੇ ਉੱਪਰ, ਅਨਆਇਡੈਂਟੀਫਾਈਡ ਪੁਲਿਸ ਵਾਲਿਆਂ ਦੇ ਉੱਪਰ ਪਰਚਾ ਕਿਉਂ ਦਰਜ ਕੀਤਾ ਗਿਆ? ਬਾਏ ਨੇਮ ਕਿਉਂ ਨਹੀਂ ਕੀਤਾ ਗਿਆ? ਜਦੋਂ ਕਿ ਉਹ ਜਿਹੜਾ ਫੌਜੀ ਅਫਸਰ ਹੈ, ਜਿਹੜਾ ਕਰਨਲ ਹੈ, ਉਹ ਤੇ ਉਹਦਾ ਪਰਿਵਾਰ ਪੁਲਿਸ ਵਾਲਿਆਂ ਦੇ ਨਾਮ ਦੱਸ ਰਿਹਾ ਸੀ। ਉਸ ਤੋਂ ਬਾਅਦ ਵੱਡਾ ਸਵਾਲ ਇਹ ਉੱਠਦਾ ਕਿ ਪਰਚਾ ਕਰਨਲ ਤੇ ਕਰਨਲ ਦੇ ਪਰਿਵਾਰ ਦੇ ਬਿਆਨਾਂ ਤੇ ਦਰਜ ਕਿਉਂ ਨਹੀਂ ਕੀਤਾ ਗਿਆ? ਪਰਚਾ ਕਰਨਲ ਜਾਂ ਕਰਨਲ ਦੇ ਪਰਿਵਾਰ ਵੱਲੋਂ ਦਰਜ ਕਿਉਂ ਨਹੀਂ ਕੀਤਾ ਗਿਆ? ਪਰਚਾ ਇੱਕ ਢਾਬੇ ਵਾਲੇ ਵੱਲੋਂ ਕਿਉਂ ਦਰਜ ਕੀਤਾ ਗਿਆ? ਜਦੋਂ ਕਿ ਉਹ ਜਿਹੜਾ ਢਾਬੇ ਵਾਲਾ ਉਹ ਇਹ ਕਹਿ ਰਿਹਾ ਵੀ ਇਹ ਜਿਹੜਾ ਕਰਨਲ ਸੀਗਾ ਇੱਕ ਜਗ੍ਹਾ ਤੇ ਇਹ ਗੱਡੀ ਲਗਾ ਕੇ ਤੇ ਉਹਦੇ ਉੱਪਰ ਸ਼ਰਾਬ ਰੱਖ ਕੇ ਪੀ ਰਿਹਾ ਸੀ ਤੇ ਫਿਰ ਪੁਲਿਸ ਵਾਲੇ ਇਹਨੂੰ ਹਟਾਉਣ ਲੱਗੇ ਤੇ ਉੱਥੋਂ ਗੱਲ ਵੱਧ ਗਈ। ਪਰ ਵੱਡਾ ਸਵਾਲ ਹੁਣ ਇਹ ਉੱਠ ਪਿਆ, ਜਿੱਥੇ ਪੁਲਿਸ ਇਹਦੇ ਉੱਪਰ ਕੀ ਜਵਾਬ ਦੇਵੇਗੀ, ਕਿ ਜਿਹੜੀ ਡਾਕਟਰਾਂ ਦੀ ਰਿਪੋਰਟ ਆਈ ਹੈ ਕਰਨਲ ਦੀ, ਡਾਕਟਰੀ ਰਿਪੋਰਟ 'ਚ ਇਹ ਕਿਹਾ ਗਿਆ ਕਿ ਉਹਨੇ ਕੋਈ ਸ਼ਰਾਬ ਨਹੀਂ ਸੀ ਪੀਤੀ ਹੋਈ, ਉਹ ਸ਼ਰਾਬ ਦੇ ਪ੍ਰਭਾਵ 'ਚ ਜਾਂ ਸ਼ਰਾਬ ਦੇ ਅੰਡਰ ਨਹੀਂ ਸੀਗਾ। ਹੁਣ ਇਹ ਵੱਡਾ ਸਵਾਲ ਪੁਲਿਸ ਦੇ ਉੱਪਰ ਇਹ ਉੱਠ ਖੜਾ ਹੋਇਆ ਕਿ ਇੱਕ ਤਾਂ ਬਿਆਨ ਢਾਬੇ ਵਾਲੇ ਵੱਲੋਂ ਕਿਉਂ ਲਏ ਜਾ ਰਹੇ ਆ, ਪਰਚਾ ਮਤਲਬ ਢਾਬੇ ਵਾਲੇ ਦੇ ਬਿਆਨਾਂ ਤੇ ਕਿਉਂ ਕਰਵਾਇਆ ਜਾ ਰਿਹਾ, ਪਰਚਾ ਉਹਦੀ ਪਤਨੀ ਵੱਲੋਂ, ਕਰਨਲ ਸਾਹਿਬ ਦੀ ਪਤਨੀ ਦੇ ਬਿਆਨਾਂ ਤੇ ਜਾਂ ਕਰਨਲ ਦੇ ਬਿਆਨਾਂ ਦੇ ਆਧਾਰ ਤੇ ਕਿਉਂ ਨਹੀਂ ਹੋ ਰਿਹਾ? ਹੁਣ ਇੱਥੇ ਇਹ ਸਾਰਾ ਕੁਝ ਦੋਸ਼ ਲੱਗ ਰਹੇ ਨੇ, ਚਾਹੇ ਉਹ ਜਿਹੜੇ ਐਕਟਿਵਿਸਟ ਮਾਨਿਕ ਗੋਇਲ ਨੇ, ਚਾਹੇ ਕਿੰਨੇ ਸਾਰੇ ਹੋਰ ਚੈਨਲਾਂ ਦੇ ਉੱਪਰ ਇਹ ਮੁੱਦਾ ਵੱਡੇ ਦੋਸ਼ਾਂ ਦੇ ਅਧੀਨ ਆ ਗਿਆ ਕਿ ਪੁਲਿਸ ਆਪਣੇ ਪੁਲਿਸ ਵਾਲਿਆਂ ਨੂੰ ਬਚਾਉਣ ਲਈ ਕਿਸ ਹੱਦ ਤੱਕ ਜਾ ਰਹੀ ਹੈ, ਕਿ ਪਹਿਲਾਂ ਤਾਂ ਪਰਚਾ ਦਰਜ ਨਹੀਂ ਕਰ ਰਹੀ ਸੀ, ਫਿਰ ਪਰਚਾ ਅਣਪਛਾਤੇ ਪੁਲਿਸ ਵਾਲਿਆਂ ਤੇ ਕੀਤਾ, ਫਿਰ ਪਰਚਾ ਪੀੜਤ ਪਰਿਵਾਰ ਵੱਲੋਂ ਨਹੀਂ ਬਲਕਿ ਢਾਬੇ ਵਾਲੇ ਵੱਲੋਂ ਕੀਤਾ ਜਾ ਰਿਹਾ। ਹੁਣ ਇਹਦੇ ਉੱਪਰ ਕਾਰਨ ਇਹ ਦੱਸਿਆ ਜਾ ਰਿਹਾ ਕਿਉਂਕਿ ਢਾਬੇ ਵਾਲੇ ਦੀ ਕਹਾਣੀ ਜਿਹੜੀ ਆ ਉਹ ਪੁਲਿਸ ਦੇ ਹੱਕ 'ਚ ਜਾਂਦੀ ਆ ਤੇ ਪੁਲਿਸ ਹੀ ਉਹਦੇ ਤੋਂ ਸਾਰੇ ਬਿਆਨ ਦਵਾ ਰਹੀ ਆ ਤਾਂ ਕਿ ਲੋੜ ਪੈਣ ਤੇ ਉਹਨੂੰ ਕਿਸੇ ਵੀ ਤਰੀਕੇ ਨਾਲ ਆਪਣੇ ਹਿਸਾਬ ਨਾਲ ਬਦਲਿਆ ਜਾ ਸਕੇ।
ਹੁਣ ਅਗਲਾ ਵੱਡਾ ਸਵਾਲ ਇਹ ਪੈਦਾ ਹੋ ਗਿਆ ਕਿ ਜਦੋਂ ਜਿਹੜੇ ਪਟਿਆਲਾ ਦੇ ਐਸਐਸਪੀ ਸਾਹਿਬ ਨੇ ਨਾਨਕ ਸਿੰਘ, ਉਹਨਾਂ ਨੇ ਬਾਰਾਂ ਪੁਲਿਸ ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ ਹੈ, ਜਿਨ੍ਹਾਂ 'ਚ ਤਿੰਨ ਪੁਲਿਸ ਅਫਸਰ ਨੇ ਤੇ ਨੌਂ ਆਮ ਪੁਲਿਸ ਵਾਲੇ ਨੇ। ਸਸਪੈਂਡ ਕਰਨ ਤੋਂ ਬਾਅਦ ਵੀ ਉਹਨਾਂ ਦਾ ਬਾਏ ਨੇਮ ਪਰਚੇ 'ਚ ਅਜੇ ਤੱਕ ਕਿਉਂ ਨਹੀਂ ਪਾਇਆ ਗਿਆ? ਇਹ ਵੱਡਾ ਸਵਾਲ ਇਹ ਉੱਠ ਖੜਾ ਹੋਇਆ। ਅਗਲਾ ਸਵਾਲ ਇਹ ਉੱਠਦਾ ਹੈ ਕਿ ਐਸਐਸਪੀ ਸਾਹਿਬ ਨੇ ਕਿਹਾ ਵੀ ਅਸੀਂ ਪੰਤਾਲੀ ਦਿਨਾਂ ਦੇ ਵਿੱਚ ਇਸ ਮਾਮਲੇ ਦੀ ਜਾਂਚ ਕਰਾਂਗੇ ਤੇ ਫਿਰ ਅਗਲੀ ਕਾਰਵਾਈ ਕਰਾਂਗੇ। ਹੁਣ ਕੀ ਪੰਤਾਲੀ ਦਿਨ ਇਸ ਮਾਮਲੇ ਦੀ ਜਾਂਚ ਕਰਨ ਲਈ ਚਾਹੀਦੇ ਆ? ਕੀ ਇਹ ਕੋਈ ਕਿਸੇ ਬਾਰਡਰ ਤੋਂ ਘੁਸਪੈਠ ਦਾ ਮਾਮਲਾ ਸੀਗਾ ਜਾਂ ਕੋਈ ਬਹੁਤ ਉਲਝਿਆ ਹੋਇਆ ਅਨਆਇਡੈਂਟੀਫਾਈਡ ਜਾਂ ਕਿ ਬਹੁਤ ਕੋਈ ਮਤਲਬ ਰਾਤ ਦੇ ਹਨੇਰੇ 'ਚ ਜਾਂ ਕੋਈ ਗੁਪਤ ਬੰਦਿਆਂ ਦੁਆਰਾ ਕੀਤਾ ਕੋਈ ਇਹੋ ਜਿਹਾ ਕੰਮ ਹੈ ਜਿਹਦੇ ਤੇ ਪੰਤਾਲੀ ਦਿਨ ਲੱਗਣੇ ਨੇ? ਸਵਾਲ ਇਹ ਹੈ, ਇਹ ਕਿਹਾ ਜਾ ਰਿਹਾ ਕਿ ਠੰਡੇ ਬਸਤੇ 'ਚ ਪਾਉਣ ਲਈ ਪੰਤਾਲੀ ਦਿਨ ਦਾ ਸਮਾਂ ਰੱਖ ਲਿਆ ਗਿਆ, ਜਦੋਂ ਕਿ ਸੀਸੀਟੀਵੀ ਫੁਟੇਜ, ਜਦੋਂ ਕਰਨਲ ਨੂੰ ਕੁੱਟਿਆ ਗਿਆ ਤਾਂ ਸੀਸੀਟੀਵੀ ਫੁਟੇਜ ਜਿਹੜੀ ਕੈਮਰਿਆਂ ਦੀ, ਉਹ ਵੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਹੁਣ ਇੱਕ ਸਭ ਤੋਂ ਵੱਡਾ ਸਵਾਲ ਪੁਲਿਸ ਤੇ ਇਹ ਉੱਠ ਰਿਹਾ ਕਿ ਪੁਲਿਸ ਨੇ ਖਬਰ ਲੱਗਣ ਤੋਂ ਰੋਕਿਆ ਪੱਤਰਕਾਰਾਂ ਨੂੰ। ਇਹ ਸਵਾਲ ਕਾਫੀ ਮੀਡੀਆ ਦੇ ਵਿੱਚ ਆ ਗਿਆ। ਮਾਨਕ ਗੋਇਲ ਨੇ ਵੀ ਇਹਦਾ ਕਈ ਚੈਨਲਾਂ ਤੇ ਜ਼ਿਕਰ ਕੀਤਾ ਹੈ ਕਿ ਪੱਤਰਕਾਰਾਂ ਨੂੰ ਰੋਕਿਆ ਗਿਆ ਵੀ ਖਬਰ ਨਹੀਂ ਲਾਈ ਜਾਵੇ, ਤਾਂ ਫਿਰ ਵੀ ਅੰਗਰੇਜ਼ੀ ਦੇ ਕੁਝ ਅਖਬਾਰਾਂ ਨੇ ਖਬਰ ਲਾਈ, ਉਸ ਤੋਂ ਬਾਅਦ ਇਹ ਮਾਮਲਾ ਹਾਈਲਾਈਟ ਹੋਇਆ। ਹੁਣ ਸਵਾਲ ਇੱਥੇ ਹੋਰ ਵੀ ਨੇ। ਮੰਨ ਲਓ ਉਹ ਜਿਹੜਾ ਕਰਨਲ ਪੁਸ਼ਪਿੰਦਰ ਸਿੰਘ ਬਾਠ, ਜਿਹਨੂੰ ਪੁਲਿਸ ਨੇ ਇਸ ਤਰ੍ਹਾਂ ਕੁੱਟਿਆ, ਜੇ ਉਹ ਭਲਾ ਆਮ ਬੰਦਾ ਹੁੰਦਾ, ਕੋਈ ਸਧਾਰਨ ਬੰਦਾ ਹੁੰਦਾ, ਤਾਂ ਫਿਰ ਕੀ ਆ ਸਾਰਾ ਕੁਝ ਸਾਹਮਣੇ ਆਉਣ ਤੋਂ ਬਾਅਦ ਵੀ ਕਾਰਵਾਈ ਹੁੰਦੀ? ਬਿਲਕੁਲ ਨਹੀਂ ਸੀ ਹੋਣੀ। ਉਹ ਵੀ ਐਸਐਸਪੀ ਰੈਂਕ ਨਾਲੋਂ ਉੱਪਰ ਦੇ ਰੈਂਕ ਦਾ ਬੰਦਾ ਸੀ। ਕਰਨਲ ਫੌਜ ਦੇ ਵਿੱਚ ਬਹੁਤ ਵੱਡਾ ਅਹੁਦਾ ਹੁੰਦਾ, ਬਹੁਤ ਹਾਈ ਲੈਵਲ ਦਾ ਅਫਸਰ ਹੁੰਦਾ, ਤੇ ਇਸ ਕਰਕੇ ਥੋੜੀ ਬਹੁਤ ਕਾਰਵਾਈ ਹੋ ਰਹੀ ਆ। ਵਰਨਾ ਜੇ ਪੁਲਿਸ ਨੇ ਕਿਸੇ ਆਮ ਬੰਦੇ, ਕਿਸੇ ਮਾਤੜ ਨਾਲ ਐਂ ਕੀਤਾ ਹੁੰਦਾ, ਜਾਂ ਕੋਈ ਫਰਜ਼ ਕਰੋ ਕੋਈ ਫੌਜੀ ਹੁੰਦਾ, ਹੇਠਲੇ ਮਤਲਬ ਫੌਜ 'ਚ ਕੋਈ ਲਾਂਸ ਨਾਇਕ, ਕੋਈ ਸਿਪਾਹੀ ਹੁੰਦਾ, ਤਾਂ ਫਿਰ ਕੀ ਕਾਰਵਾਈ ਹੁੰਦੀ? ਹੁਣ ਪੁਲਿਸ ਸਵਾਲਾਂ ਦੇ ਘੇਰੇ 'ਚ ਹੈ। ਐਸਐਸਪੀ ਸਾਹਿਬ ਨੇ ਆਖਿਆ ਕਿ ਸਾਨੂੰ ਬੜਾ ਦੁੱਖ ਹੈ ਇੰਜ ਹੋਇਆ, ਅਸੀਂ ਆਰਮੀ ਦੀ ਬਹੁਤ ਇੱਜ਼ਤ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਮੈਂ ਮਾਫੀ ਮੰਗਦਾ। ਪਰ ਸਵਾਲ ਇਹ ਹੈ ਕਿ ਪੁਲਿਸ ਨੂੰ ਇੰਨਾ ਭੂਤਰੇਣਾ ਚੜ੍ਹ ਕਿਉਂ ਜਾਂਦਾ? ਦੇਖੋ ਯਾਰ, ਅਸੀਂ ਸਾਰੇ ਇਨਸਾਨ ਆ। ਕੋਈ ਬੰਦਾ ਮੀਡੀਆ 'ਚ ਆ ਗਿਆ, ਕੋਈ ਬੰਦਾ ਸਕੂਲ 'ਚ ਪੜ੍ਹਾਉਣ ਲੱਗ ਪਿਆ, ਕੋਈ ਬੰਦਾ ਕਾਲਜ 'ਚ ਪੜ੍ਹਾਉਣ ਲੱਗ ਪਿਆ, ਕੋਈ ਡਾਕਟਰ ਬਣ ਗਿਆ, ਕੋਈ ਖੇਤੀ ਕਰਨ ਲੱਗ ਪਿਆ ਤੇ ਕੋਈ ਪੁਲਿਸ 'ਚ ਚਲਾ ਗਿਆ। ਤੇ ਇਹ ਪੁਲਿਸ 'ਚ ਜਿਹੜੇ ਬੰਦੇ ਜਾਂਦੇ ਨੇ, ਵੇਖੋ, ਪੁਲਿਸ ਦਾ ਕੰਮ ਹੈ ਗੁੰਡਾਗਰਦੀ ਨੂੰ ਰੋਕਣਾ, ਬਦਮਾਸ਼ੀ ਨੂੰ ਰੋਕਣਾ, ਗੈਰ ਕਾਨੂੰਨੀ ਚੀਜ਼ਾਂ ਨੂੰ ਰੋਕਣਾ, ਇਹ ਕੰਮ ਹੈ ਪੁਲਿਸ ਦਾ। ਤੇ ਪਰ ਪੁਲਿਸ ਜਦੋਂ ਐਦਾਂ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਆ ਹੁਣ ਸ਼ਰੇਆਮ ਗੁੰਡਾਗਰਦੀ ਹੈ। ਜੇਕਰ ਪੰਜਾਬ ਪੁਲਿਸ ਨੇ ਆਪਣੇ ਹੀ ਬੰਦੇ ਸਸਪੈਂਡ ਕੀਤੇ ਨੇ ਤੇ ਐਵੇਂ ਥੋੜਾ ਕੀਤੇ ਨੇ। ਪੁਲਿਸ ਡਿਪਾਰਟਮੈਂਟ ਨੂੰ ਲੱਗਾ ਨਾ ਵੀ ਗੁੰਡਾਗਰਦੀ ਕੀਤੀ ਹੈ ਤੇ ਤਾਂ ਹੀ ਕੀਤੇ ਨਾ ਸਸਪੈਂਡ। ਅਜੇ ਵੀ ਇਹ ਵਿੱਚੋਂ ਨਿਕਲ ਕੇ ਚੀਜ਼ਾਂ ਇਸ ਤਰ੍ਹਾਂ ਦੀਆਂ ਮੀਡੀਆ 'ਚ ਆ ਰਹੀਆਂ ਨੇ ਕਿ ਅਜੇ ਵੀ ਉਹ ਸਾਰੇ ਮਾਮਲੇ ਨੂੰ ਗੋਲ-ਮੋਲ ਤੁੱਥ-ਮੁੱਥ ਕਰਨ ਦੀਆਂ ਕੋਸ਼ਿਸ਼ਾਂ ਅੰਦਰ ਖਾਤੇ ਕੀਤੀਆਂ ਜਾ ਰਹੀਆਂ ਨੇ। ਹੁਣ ਇੱਥੇ ਪੰਜਾਬ ਸਰਕਾਰ ਕਿਉਂ ਚੁੱਪ ਹੈ? ਹੁਣ ਭਗਵੰਤ ਮਾਨ ਸਾਹਿਬ ਤੇ ਵੀ ਸਵਾਲ ਨੇ ਵੀ ਜਦੋਂ ਕੋਟਕਪੂਰਾ ਗੋਲੀकांਡ ਹੋਇਆ ਸੀ, ਰਾਜ ਅਕਾਲੀਆਂ ਦਾ ਸੀ, ਪਰਚਾ ਅਨਆਇਡੈਂਟੀਫਾਈਡ ਪੁਲਿਸ ਤੇ ਹੋਇਆ ਸੀ, ਮਤਲਬ ਅਣਪਛਾਤੇ ਪੁਲਿਸ ਵਾਲੇ ਤੇ ਹੋਇਆ ਸੀ, ਤਾਂ ਭਗਵੰਤ ਮਾਨ ਸਾਹਿਬ ਜ਼ੋਰ ਨਾਲ ਇਸ ਚੀਜ਼ ਤੇ ਬੋਲਦੇ ਰਹੇ ਵੀ ਪੁਲਿਸ ਵੀ ਅਣਪਛਾਤੀ ਹੁੰਦੀ ਹੈ, ਪੁਲਿਸ ਤੇ ਅਣਪਛਾਤੀ ਨਹੀਂ ਹੁੰਦੀ। ਤੇ ਹੁਣ ਅੱਜ ਜਦੋਂ ਅਨਆਇਡੈਂਟੀਫਾਈਡ ਪੁਲਿਸ ਤੇ ਪਰਚਾ ਦਰਜ ਹੋਇਆ, ਮਾਨ ਸਾਹਿਬ ਆਪ ਮੁੱਖ ਮੰਤਰੀ ਨੇ ਚੁੱਪ ਕਿਉਂ ਨੇ? ਸਵਾਲ ਇਹ ਹੈ। ਪਿਛਲੇ ਦਿਨਾਂ ਤੋਂ ਪੁਲਿਸ ਐਨਕਾਊਂਟਰ ਹੋ ਰਹੇ ਨੇ, ਸਵਾਲ ਉਹਦੇ ਤੇ ਵੀ ਉੱਠੇ ਨੇ। ਭਾਵੇਂ ਜਿਹੜੇ ਡੀਜੀਪੀ ਸਾਹਿਬ ਨੇ ਉਹਨਾਂ ਨੇ ਇਹਦੇ ਉੱਪਰ ਆਪਣਾ ਪੱਖ ਰੱਖਿਆ, ਪਰ ਸਵਾਲ ਕੀ ਉੱਠ ਰਹੇ ਨੇ ਤੇ ਡੀਜੀਪੀ ਸਾਹਿਬ ਕੀ ਕਹਿ ਰਹੇ ਨੇ, ਦੋਵੇਂ ਗੱਲਾਂ ਇੱਥੇ ਕਰਦੇ ਆ। ਸਵਾਲ ਉੱਠ ਰਹੇ ਨੇ ਕਿ ਇੱਕੇ ਦਮ ਇੰਨੇ ਪੁਲਿਸ ਐਨਕਾਊਂਟਰ ਕਿਉਂ ਸ਼ੁਰੂ ਹੋ ਗਏ ਨੇ? ਹੁਣ ਰੋਜ਼ਾਨਾ ਦੋ, ਤਿੰਨ, ਚਾਰ ਪੁਲਿਸ ਐਨਕਾਊਂਟਰ ਹੁੰਦੇ ਨੇ। ਅੱਜ ਸਵੇਰੇ ਵੀ ਜਲੰਧਰ ਦੇ ਵਿੱਚ ਪੁਲਿਸ ਐਨਕਾਊਂਟਰ ਹੋਇਆ, ਬੰਦੇ ਦੇ ਗੋਲੀਆਂ ਮਾਰੀਆਂ। ਲਗਾਤਾਰ ਪੁਲਿਸ ਐਨਕਾਊਂਟਰ ਹੋ ਰਹੇ ਨੇ ਔਰ ਸਾਰੇ ਪੁਲਿਸ ਐਨਕਾਊਂਟਰਾਂ ਦੀ ਕਹਾਣੀ ਲਗਭਗ ਸੇਮ ਕਿਉਂ ਹੈ? ਲੋਕ ਕਹਿੰਦੇ ਨੇ ਵੀ ਕਾਪੀ ਪੇਸਟ ਹੀ ਕਰੀ ਜਾਂਦੇ ਹੋ। ਕੀ ਕਹਾਣੀ ਹੈ? ਵੀ ਅਸੀਂ ਇਹ ਮੁਲਜ਼ਮ ਫੜੇ ਸੀ, ਇਹਨਾਂ ਕੋਲੇ ਹਥਿਆਰ ਸੀ, ਅਸੀਂ ਹਥਿਆਰਾਂ ਦੀ ਬਰਾਮਦਗੀ ਕਰਾਉਣ ਦੇ ਲਈ ਇਹਨਾਂ ਨੂੰ ਲੈ ਕੇ ਗਏ, ਉੱਥੇ ਫਿਰ ਹਥਿਆਰ ਕੱਢ ਕੇ ਜਦੋਂ ਫੜਾਉਣੇ ਸੀ ਇਹਨਾਂ ਨੇ ਇਹਨਾਂ ਨੇ ਗੋਲੀ ਚਲਾਈ, ਫਿਰ ਪੁਲਿਸ ਨੇ ਗੋਲੀ ਮਾਰੀ ਤੇ ਗੋਲੀ ਲੱਤ 'ਚ ਵੱਜੀ। ਹੁਣ ਲੱਤ 'ਚ ਗੋਲੀਆਂ ਰੋਜ਼ ਵੱਜ ਰਹੀਆਂ, ਅੱਜ ਵੀ ਵੱਜੀ। ਅੱਜ ਸਵੇਰੇ ਜਲੰਧਰ ਦੇ ਰਾਏਪੁਰ ਦੇ ਵਿੱਚ ਪੁਲਿਸ ਨੇ ਕਿਹਾ ਕਿ ਇਹਨੇ ਸਾਡੇ ਤੇ ਗੋਲੀ ਚਲਾਈ, ਫਿਰ ਅਸੀਂ ਇਹਦੀ ਲੱਤ 'ਚ ਮਾਰੀ। ਹੁਣ ਇਹ ਸਾਰੇ ਕੁਛ ਤੇ ਸਵਾਲ ਉੱਠ ਰਹੇ ਨੇ, ਤਾਂ ਇਹਦੇ ਉੱਪਰ ਪੰਜਾਬ ਦੇ ਡੀਜੀਪੀ ਸਾਹਿਬ ਨੇ ਕਿਹਾ, ਉਹ ਕਹਿੰਦੇ ਵੇਖੋ ਪੁਲਿਸ ਤਾਂ ਕਾਨੂੰਨ ਮੁਤਾਬਕ, ਸੰਵਿਧਾਨ ਮੁਤਾਬਕ ਕੰਮ ਕਰ ਰਹੀ ਹੈ, ਪਰ ਜੇ ਕੋਈ ਪੁਲਿਸ ਤੇ ਗੋਲੀ ਚਲਾਊਗਾ, ਹਮਲਾ ਕਰੂਗਾ, ਤਾਂ ਫਿਰ ਪੁਲਿਸ ਜਵਾਬ ਦੇਵੇਗੀ। ਇਹ ਗੱਲ ਡੀਜੀਪੀ ਸਾਹਿਬ ਨੇ ਕਹਿਤੀ। ਠੀਕ ਹੈ, ਪੁਲਿਸ ਜਵਾਬ ਦੇਵੇਗੀ, ਪਰ ਲੋਕ ਜਨਾਬ ਇਹ ਪੁੱਛ ਰਹੇ ਨੇ ਕਿ ਵੀਹ ਕੁ ਦਿਨਾਂ ਤੋਂ ਹੀ ਪੁਲਿਸ ਤੇ ਇੰਨੇ ਹਮਲੇ ਕਿਉਂ ਹੋਣ ਲੱਗ ਪਏ ਤੇ ਪੁਲਿਸ ਇੰਨੇ ਜਵਾਬ ਕਿਉਂ ਦੇਣ ਲੱਗ ਪਈ ਸਿਰਫ ਵੀਹ ਕੁ ਦਿਨਾਂ ਤੋਂ? ਪਹਿਲਾਂ ਕਦੇ ਕਦਾਈ ਕਿਤੇ ਦੋ ਤਿੰਨ ਮਹੀਨਿਆਂ 'ਚ ਇੱਕ ਅੱਧਾ ਐਨਕਾਊਂਟਰ ਲੋਕ ਸੁਣਦੇ ਸੀ, ਆ ਹੁਣ ਰੋਜ਼ ਹੀ ਚੱਲ ਪਿਆ ਕੰਮ। ਔਰ ਦੇਖੋ, ਜਿਹੜੇ ਬੁੱਧੀਜੀਵੀ ਨੇ, ਸਿਆਣੇ ਬੰਦੇ ਨੇ, ਉਹ ਇਸ ਗੱਲ ਤੇ ਚਿੰਤਤ ਨੇ ਕਿ ਜਿਹੜਾ ਪੁਲਸੀਆ ਸਟੇਟ ਦਾ ਵਰਤਾਰਾ ਇਹ ਸਭ ਲਈ ਖਤਰਨਾਕ ਆ। ਇੱਥੋਂ ਤੱਕ ਕਿ ਜਿਹੜੇ ਅੱਜ ਪੁਲਿਸ 'ਚ ਨੇ, ਕੱਲ ਨੂੰ ਉਹਨਾਂ ਨੇ ਨਹੀਂ ਰਹਿਣਾ ਪੁਲਿਸ ਦੇ ਵਿੱਚ, ਤਾਂ ਉਹਨਾਂ ਲਈ ਵੀ ਇਹ ਠੀਕ ਨਹੀਂਗਾ।
ਜਦੋਂ ਅੱਸੀ ਤੋਂ ਨੱਬੇ ਦੇ ਦਹਾਕੇ ਦੇ ਵਿੱਚ ਪੁਲਿਸ ਸਟੇਟ ਰਹੀ ਆ, ਅੱਜ ਤੱਕ ਕਿੰਨੇ ਪੁਲਿਸ ਵਾਲੇ ਅਫਸਰ ਨੇ ਜਿਨ੍ਹਾਂ ਨੂੰ ਅਦਾਲਤਾਂ ਵੱਲੋਂ ਝੂਠੇ ਮੁਕਾਬਲੇ ਬਣਾਉਣ ਦੀਆਂ ਸਜ਼ਾਵਾਂ ਮਿਲ ਰਹੀਆਂ? ਆ ਪਿਛਲੇ ਦੋ ਮਹੀਨਿਆਂ 'ਚ ਦੋ ਤਿੰਨ ਮਾਮਲਿਆਂ 'ਚ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਮਿਲੀਆਂ ਨੇ। ਬੱਤੀ ਬੱਤੀ ਸਾਲ ਬਾਅਦ ਅਦਾਲਤਾਂ 'ਚ ਕੇਸਾਂ ਦੇ ਨਿਪਟਾਰੇ ਹੋ ਰਹੇ ਨੇ। ਔਰ ਆਹ ਇੱਕ ਕੇਸ ਜਿਹੜਾ ਪਿਛਲੇ ਦਿਨੀ ਜਿਹੜਾ ਤਰਨਤਾਰਨ ਦੇ ਦੋ ਮੁੰਡੇ ਚੱਕ ਕੇ ਮਾਰੇ ਸੀਗੇ, ਤੇ ਉਹਨਾਂ ਦੇ ਕੇਸ ਜਦ ਨਿਪਟਾਰਾ ਹੋਇਆ ਤਾਂ ਜਿੰਨੇ ਪੁਲਿਸ ਵਾਲੇ ਉਹਦੇ ਵਿੱਚ ਦੋਸ਼ੀ ਸੀ ਉਹਨਾਂ ਚੋਂ ਚਾਰ ਤਾਂ ਮੌਤ ਹੋ ਚੁੱਕੀ ਸੀ ਉਹਨਾਂ ਦੀ, ਤੇ ਦੋ ਤਿੰਨ, ਇੱਕ ਸੀਤਾਰਾਮ ਸੀਗਾ, ਇੱਕ ਰਾਮਪਾਲ ਸੀ, ਜਿਨ੍ਹਾਂ ਨੂੰ ਸਜ਼ਾ, ਜਿਹੜੇ ਅਜੇ ਜਿਉਂਦੇ ਸੀ, ਰਿਟਾਇਰਡ ਹੋ ਚੁੱਕੇ ਸੀ। ਹੁਣ ਸਵਾਲ ਇਹ ਹੈ ਕਿ ਆਹ ਜਿਹੜਾ ਨਵਾਂ ਵਰਤਾਰਾ ਵਾਪਰਿਆ ਪਟਿਆਲਾ ਦੇ ਵਿੱਚ ਇੱਕ ਕਰਨਲ ਦੀ ਕੁੱਟਮਾਰ ਦਾ, ਇਹ ਵਰਤਾਰੇ ਦੀ ਜੜ ਕਿੱਥੇ ਹੈ? ਦੇਖੋ, ਕਹਾਣੀ ਜਿਹੜੀ ਦੱਸੀ ਜਾ ਰਹੀ ਹੈ, ਚੁਫੇਰੇ ਮੀਡੀਆ 'ਚ ਆ ਰਹੀ ਹੈ ਕਿ ਕਰਨਲ ਸੀਗਾ ਪੁਸ਼ਪਿੰਦਰ ਸਿੰਘ, ਉਹ ਤੀਹ ਸਾਲ ਕਰੀਬ ਉਹਨੇ ਆਰਮੀ 'ਚ ਨੌਕਰੀ ਕੀਤੀ ਹੈ ਤੇ ਹੁਣ ਦਿੱਲੀ ਤੋਂ ਉਹ ਆਪਣੇ ਪਰਿਵਾਰ ਨੂੰ ਮਿਲਣ ਲਈ ਪਟਿਆਲੇ ਆਉਂਦਾ ਹੋਲੀ ਦੇ ਮੌਕੇ ਤੇ। ਤਾਂ ਜਦੋਂ ਉਹ ਰਜਿੰਦਰਾ ਹਸਪਤਾਲ ਦੇ ਕੋਲ ਇੱਕ ਹੋਟਲ ਹੈ, ਇੱਕ ਢਾਬਾ ਹੈ, ਉੱਥੇ ਆਪਣੇ ਪੁੱਤਰ ਆਪਣੀ ਘਰ ਵਾਲੀ ਸਮੇਤ ਕੁਛ ਖਾ ਪੀ ਰਿਹਾ ਸੀਗਾ, ਤਾਂ ਉੱਥੇ ਕੁਝ ਪੁਲਿਸ ਵਾਲੇ ਆਉਂਦੇ ਨੇ। ਤਾਂ ਜੋ ਕਰਨਲ ਦਾ ਪਰਿਵਾਰ ਦੱਸ ਰਿਹਾ, ਉਹ ਕਹਿੰਦੇ ਨੇ ਕਿ ਉਹਨਾਂ ਨੇ ਗਾਲ ਕੱਢ ਕੇ ਤੇ ਫਿਰ ਪੁਲਿਸ ਵਾਲਿਆਂ ਨੇ ਉਹਨੂੰ ਪਾਸੇ ਹੋਣ ਲਈ ਕਿਹਾ। ਤਾਂ ਫਿਰ ਇੱਥੋਂ ਉਹ ਕਹਿੰਦਾ ਵੀ ਮੈਂ ਵੀ ਫੌਜ ਦੇ ਵਿੱਚ ਅਫਸਰ ਆ, ਮੈਂ ਕਰਨਲ ਆ, ਤੇ ਮਤਲਬ ਐ ਨਾ ਬੋਲੋ, ਤੇ ਇੱਥੋਂ ਤਕਰਾਰ ਵਧੀ। ਤੇ ਫਿਰ ਉਹਦਾ ਪਰਿਵਾਰ ਦੱਸ ਰਿਹਾ ਕਿ ਫਿਰ ਉਹ ਪੁਲਿਸ ਵਾਲੇ ਕਹਿੰਦੇ ਤੇਰੀ ਅਫਸਰੀ ਤਾਂ ਕੱਢਦੇ ਆ। ਇੱਥੋਂ ਤੱਕ ਵੀ ਗੱਲ ਕੋਈ ਚੈਨਲਾਂ ਤੇ ਆ ਰਹੀ ਆ ਵੀ ਕੁਝ ਨੇ ਉੱਥੇ ਇਹ ਵੀ ਕਿਹਾ ਵੀ ਹੁਣੇ ਅਸੀਂ ਬੰਦਾ ਠੋਕ ਕੇ ਆਏ ਆ, ਕਿਉਂਕਿ ਨਾਭੇ ਦੇ ਵਿੱਚ ਇੱਕ ਐਨਕਾਊਂਟਰ ਕੀਤਾ ਉਸ ਦਿਨ ਪੁਲਿਸ ਨੇ, ਸਾਰੇ ਜਾਣਦੇ ਨੇ। ਤਾਂ ਜਦੋਂ ਹੁਣ ਇਹਦੇ ਉੱਪਰ ਸਵਾਲ ਉੱਠਦੇ ਨੇ, ਮਾਲਵਿੰਦਰ ਮਾਲੀ ਵਰਗੇ ਜਿਹੜੇ ਪ੍ਰਸਿੱਧ ਸਿਆਸੀ ਬੁਲਾਰੇ ਨੇ, ਉਹ ਕਹਿ ਰਹੇ ਨੇ ਕਿ ਗੱਲ ਸਹਿ ਦੀ ਨਹੀਂ, ਗੱਲ ਪੈ ਦੀ ਆ। ਮਾਲਵਿੰਦਰ ਮਾਲੀ ਕਹਿੰਦੇ ਮੂੰਹ ਨੂੰ ਖੂਨ ਲੱਗ ਚੁੱਕਾ ਹੈ, ਲੱਤਾਂ 'ਚ ਗੋਲੀਆਂ ਸ਼ੁਰੂ ਹੋ ਗਈਆਂ ਨੇ, ਇਹ ਛਾਤੀਆਂ 'ਚ ਵੱਜਣਗੀਆਂ, ਬੰਦੇ ਗਾਇਬ ਵੀ ਹੋਣਗੇ। ਇਹ ਗੱਲਾਂ ਮਾਲਵਿੰਦਰ ਮਾਲੀ ਕਹਿ ਰਹੇ। ਹੁਣ ਦੇਖੋ, ਜੋ ਇਹ ਵਰਤਾਰਾ ਪੁਲਿਸ ਨੇ ਕੀਤਾ, ਇਹ ਕੋਈ ਸਧਾਰਨ ਗੱਲ ਨਹੀਂ ਗੀ। ਫਰਜ਼ ਕਰੋ ਕੋਈ ਪੁਲਿਸ ਅਫਸਰ ਹੀ ਆ, ਹੂੰ ਆ ਤੁਸੀਂ ਮੰਨ ਲਓ ਕਿ ਕਰਨਲ ਪੁਸ਼ਪਿੰਦਰ ਸਿੰਘ ਨਾ ਹੁੰਦਾ, ਪੰਜਾਬ ਪੁਲਿਸ ਦਾ ਕੋਈ ਐਸਐਸਪੀ ਵਰਦੀ 'ਚ ਹੁੰਦਾ, ਆ ਸਿਵਲ ਕੱਪੜਿਆਂ 'ਚ ਹੁੰਦਾ ਸੌਰੀ, ਤਾਂ ਉਹ ਨਾ ਦੱਸਦਾ ਕਿ ਮੈਂ ਐਸਐਸਪੀ ਹਾਂ। ਫਰਜ਼ ਕਰੋ ਪਟਿਆਲੇ ਦੇ ਵਿੱਚ ਕੋਈ ਕੋਈ ਫਰੀਦਕੋਟ ਦਾ ਜਾਂ ਕੋਈ ਆਪਣਾ ਮੁਕਤਸਰ ਦਾ ਜਾਂ ਫਾਜ਼ਿਲਕਾ ਦਾ ਕੋਈ ਐਸਐਸਪੀ ਸਿਵਲ ਵਰਦੀ 'ਚ ਉੱਥੇ ਹੁੰਦਾ, ਤਾਂ ਪੁਲਿਸ ਵਾਲੇ ਉਹਦਾ ਆਹ ਹਾਲ ਕਰਦੇ। ਫਰਜ਼ ਕਰੋ ਉਹ ਨਾ ਦੱਸ ਪਾਉਂਦਾ ਵੀ ਮੈਂ ਐਸਐਸਪੀ ਹਾਂ, ਤਾਂ ਪੁਲਿਸ ਵਾਲੇ ਆਹ ਹਾਲ ਕਰਦੇ, ਤਾਂ ਫਿਰ ਕੀ ਬਾਕੀ ਦੀ ਪੁਲਿਸ ਅਫਸਰ ਸੀ ਜਿਹੜੇ ਉਹ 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 ਕੀ ਕਹਿੰਦੇ? ਲਾਜ਼ਮੀ ਤੌਰ ਤੇ ਫਿਰ ਸਾਰੇ ਪੁਲਿਸ ਅਫਸਰਾਂ ਨੇ ਕਹਿਣਾ ਸੀ ਵੀ ਯਾਰ ਇਹ ਤਾਂ ਸ਼ਰੇਆਮ ਧੱਕਾ, ਇਹ ਤਾਂ ਜ਼ੁਲਮ ਆ। ਫਿਰ ਸ਼ਾਇਦ ਜਿਹੜੀ ਐਫ ਆਈ ਆਰ ਆ, ਜਿਹੜਾ ਪਰਚਾ, ਉਹ ਅਨਆਇਡੈਂਟੀਫਾਈਡ ਪੁਲਿਸ ਵਾਲਿਆਂ ਤੇ ਨਹੀਂ ਸੀ ਕੀਤਾ ਜਾਣਾ, ਕਿਉਂਕਿ ਫਿਰ ਪੁਲਿਸ ਅਫਸਰ ਹੋਣਾ ਸੀ ਨਾ ਵਿੱਚ। ਸਿਆਪਾ ਤਾਂ ਸਾਰਾ ਇੱਥੇ ਆ। ਪੁਲਿਸ ਦੀ ਰਿਸਪੈਕਟ ਲੋਕ ਇਸੇ ਕਰਕੇ ਘੱਟ ਕਰਦੇ ਨੇ ਕਿਉਂਕਿ ਪੁਲਿਸ ਕੀ ਕਰਦੀ ਆ? ਨਿਆਂ ਦੇ ਕੰਮ ਲਈ ਪੁਲਿਸ ਬਣਾਈ ਗਈ, ਇਨਸਾਫ ਦੇਣ ਲਈ ਪੁਲਿਸ ਬਣਾਈ ਗਈ। ਜਦੋਂ ਪੁਲਿਸ ਹੀ ਅਨਿਆਂ ਤੇ ਬੇਇਨਸਾਫੀ ਤੇ ਉਤਰਦੀ ਹੈ ਤਾਂ ਫਿਰ ਲੋਕ ਪੁਲਿਸ ਦੀ ਇੱਜ਼ਤ ਨਹੀਂ ਕਰਦੇ। ਇਸੇ ਕਰਕੇ ਪੁਲਿਸ ਦੀ ਲੋਕਾਂ ਦੇ ਮਨਾਂ 'ਚ ਕੋਈ ਰਿਸਪੈਕਟ ਨਹੀਂ। ਕੁਝ ਪੁਲਿਸ ਵਾਲੇ ਭਰਾ ਚੰਗੇ ਵੀ ਹੁੰਦੇ ਨੇ ਜਿਨ੍ਹਾਂ ਦੀ ਜ਼ਮੀਰ ਸੱਚੀ ਜਾਗਦੀ ਹੁੰਦੀ ਆ, ਜਿਹੜੇ ਅੰਦਰੋਂ ਸਮਝਦੇ ਹੁੰਦੇ ਆ ਚੀਜ਼ਾਂ ਨੂੰ, ਪਰ ਕਈ ਵਾਰ ਉਹਨਾਂ ਦੀ ਪੇਸ਼ ਨਹੀਂ ਚੱਲਦੀ ਹੁੰਦੀ, ਕਿਉਂਕਿ ਸਿਸਟਮ ਮੂੰਹ ਜ਼ੋਰ ਹੈ, ਇੰਨਾ ਹਾਵੀ ਹੈ ਕਿ ਉਹਨਾਂ ਚੰਗੇ ਬੰਦਿਆਂ ਨੂੰ ਵੀ ਪੁਲਿਸ ਡਿਪਾਰਟਮੈਂਟ ਦੇ ਵਿੱਚ ਚੁੱਪ ਰਹਿਣਾ ਪੈਂਦਾ, ਨਹੀਂ ਬੋਲ ਸਕਦੇ। ਪਰ ਜੋ ਕੁਝ ਇਹ ਪੁਲਿਸ ਨੇ ਕੀਤਾ ਪਟਿਆਲਾ ਦੇ ਵਿੱਚ, ਇਹ ਆਪਣੇ ਆਪ ਦੇ ਵਿੱਚ ਹਰ ਪੰਜਾਬੀ ਦੇ ਲਈ ਚਿੰਤਾ ਦਾ ਵਿਸ਼ਾ ਔਰ ਸਰਕਾਰ ਨੂੰ ਵੀ ਇੱਥੇ ਸੋਚਣਾ ਚਾਹੀਦਾ। ਹੁਣ ਦੂਜੀਆਂ ਵਿਰੋਧੀ ਪਾਰਟੀਆਂ ਵੇਖੋ, ਜਦੋਂ ਵਿਧਾਨ ਸਭਾ ਦਾ ਸੈਸ਼ਨ ਦੋ ਦਿਨ ਚੱਲਿਆ ਨਾ, ਤਾਂ ਪ੍ਰਗਟ ਸਿੰਘ ਨੇ ਉੱਥੇ ਇਹ ਕਹਿਤਾ ਸੀ, ਕਹਿੰਦਾ ਅਸੀਂ ਪੁਲਿਸ ਦੇ ਹੱਥ ਆਪਣੀ ਦਾੜ੍ਹੀ ਫੜਾ ਲਈ ਆ, ਪੁਲਸੀਆ ਸਟੇਟ ਬਣਾ ਰਹੇ ਆ। ਐਮਐਲਏ ਪ੍ਰਗਟ ਸਿੰਘ ਕਾਂਗਰਸ ਦਾ, ਉਹਨੇ ਵਿਧਾਨ ਸਭਾ 'ਚ ਇਹ ਮੁੱਦਾ ਚੁੱਕਿਆ, ਉਹ ਕਹਿੰਦਾ ਪੁਲਿਸ ਹੁਣ ਕੁਝ ਵੀ ਕਰੇਗੀ। ਉਹੀ ਨਤੀਜੇ ਆਉਣ ਲੱਗ ਪਏ ਨੇ, ਦੇਖ ਲਓ ਪੁਲਿਸ ਨੇ ਉਹੀ ਸ਼ੁਰੂ ਕਰਤਾ ਕੰਮ ਐਨਕਾਊਂਟਰਾਂ ਤੋਂ ਗਾਂਹ ਹੁਣ ਕਰਨਲ ਦੀ ਕੁੱਟਮਾਰ, ਕਰਨਲ ਦੀ ਇੱਕ ਦੀ ਕੁੱਟਮਾਰ ਕੀ ਯਾਰ, ਮੈਂ ਤਾਂ ਇਹ ਕਹਿਣਾ ਆਮ ਬੰਦਾ ਵੀ ਤਾਂ ਉਨੀ ਇੱਜ਼ਤ ਓਨਾ ਹੀ ਬੰਦਾ ਹੁੰਦਾ ਨਾ। ਇੱਥੇ ਆਮ ਬੰਦਿਆਂ ਨੂੰ ਜਦੋਂ ਮਰਜ਼ੀ ਥੱਪੜ ਝੜ ਜੜ ਦੇਣਾ, ਗਾਲ ਕੱਢ ਦੇਣੀ। ਇਹ ਕਈ ਪੁਲਿਸ ਵਾਲਿਆਂ ਦਾ ਤਾਂ ਰੋਜ਼ ਦਾ ਚੱਲ ਚਾਲਾ ਜਿਹਾ ਬਣਿਆ ਪਿਆ, ਐਂ ਕਰਦੇ ਨੇ। ਉਹਨਾਂ ਨੂੰ ਐਂ ਲੱਗਦਾ ਵੀ ਸ਼ਾਇਦ ਸਾਨੂੰ ਤਾਂ ਕਾਨੂੰਨ ਨੇ ਰੱਖਿਆ ਹੀ ਇਸੇ ਲਈ ਆ ਡਿਪਾਰਟਮੈਂਟ ਨੇ ਵੀ ਗਾਲ ਵਾਹੁਣੀ ਆ ਤੇ ਥੱਪੜ ਜੜ ਦੇਣਾ। ਪਰ ਹੁਣ ਜਦੋਂ ਦਾ ਆ ਕੈਮਰਿਆਂ ਵਾਲਾ ਸੋਸ਼ਲ ਮੀਡੀਆ ਤੇ ਕੰਮ ਸ਼ੁਰੂ ਹੋਇਆ, ਉਹ ਤੋਂ ਥੋੜ੍ਹਾ ਜਿਹਾ ਕੰਮ ਘਟਿਆ। ਹੁਣ ਲੁਕੋ ਕੇ ਜਿੱਥੇ ਕਿਤੇ ਕੋਈ ਨਹੀਂ ਕੈਮਰਾ ਲੱਗਾ ਉੱਥੇ ਫਿਰ ਇਹ ਸਾਰਾ ਕੁਝ ਕੀਤਾ ਜਾਂਦਾ, ਕੈਮਰਿਆਂ ਸਾਹਮਣੇ ਥੋੜ੍ਹਾ ਘੱਟ। ਪਰ ਹੁਣ ਆਹ ਜਿਹੜਾ ਪਟਿਆਲਾ